ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਸਿੱਖ ਧਰਮ ਦੇ ਇਤਿਹਾਸ ਦੀ ਜੋ ਮਾਲਾ ਹੈ, ਉਸ ਦੇ ਅਣਮੁੱਲੇ ਮੋਤੀ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਇਤਿਹਾਸ ਬਾਰੇ ਵਿਚਾਰ ਕਰਾਂਗਾ, ਜਿਹੜੇ ਅਰਬੀ ਅਤੇ ਫਾਰਸੀ ਦੇ ਬਹੁਤ ਵੱਡੇ ਵਿਦਵਾਨ ਹੋਏ ਹਨ। ਔਰ ਇਹਨਾਂ ਨੇ ਔਰੰਗਜ਼ੇਬ ਦੇ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ, ਜਿਹਨੂੰ ਬਹਾਦਰ ਸ਼ਾਹ ਕਹਿੰਦੇ ਨੇ, ਉਹਨਾਂ ਨੂੰ ਪੜ੍ਹਾਇਆ ਹੈ। ਪਰ ਕੀ ਸਬੱਬ ਬਣਦਾ ਹੈ, ਇਹ ਗਜਨੀ ਤੋਂ ਸਿੱਧਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੇਵਕ ਬਣ ਜਾਂਦੇ ਨੇ, ਭੋਰੇ ਬਣ ਜਾਂਦੇ ਨੇ। ਕਿਵੇਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਕਿਹੜੀ ਸੇਵਾ ਕਰਦੇ ਨੇ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਿਲ ਜਿੱਤ ਲੈਂਦੇ ਨੇ ਤੇ ਗੁਰੂ ਪਾਤਸ਼ਾਹ ਜੀ ਕਿਹੜੀ ਸੇਵਾ ਲਾਉਂਦੇ ਨੇ। ਲੋ ਗੁਰੂ ਪਿਆਰਿਓ, ਆਓ ਆਪਾਂ ਭਾਈ ਨੰਦ ਲਾਲ ਜੀ ਦਾ ਇਤਿਹਾਸ ਸਾਂਝਾ ਕਰਨ ਦਾ ਯਤਨ ਕਰਾਂਗੇ। ਬੇਨਤੀ ਹੈ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਉਹਨਾਂ ਨੂੰ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਪਤਾ ਲੱਗ ਸਕੇ। ਇਹ ਵੀ ਬਹੁਤ ਵੱਡੀ ਸੇਵਾ ਹੁੰਦੀ ਹੈ ਕਿ ਅਸੀਂ ਦੂਜਿਆਂ ਨੂੰ ਆਪਣੇ ਗੁਰੂ ਸਾਹਿਬਾਨਾਂ ਬਾਰੇ ਜਾਣੂ ਕਰਵਾਉਣਾ ਕਿ ਸਾਡੇ ਗੁਰੂ ਸਾਹਿਬਾਨਾਂ ਦਾ, ਸਾਡੇ ਪੁਰਖਿਆਂ ਦਾ, ਸਾਡੇ ਸਿੱਖ ਸ਼ਹੀਦਾਂ ਦਾ ਇਤਿਹਾਸ ਕਿਹੋ ਜਿਹਾ ਸੀ। ਕਿਰਪਾ ਕਰਕੇ ਜ਼ਰੂਰ ਸ਼ੇਅਰ ਕਰਿਓ ਤੇ ਨਾਲ ਹੀ Gurbani And History Channel ਨੂੰ ਇਸ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਗੁਰੂ ਪਿਆਰਿਓ, ਜਿਹੜਾ ਇਹ ਇਤਿਹਾਸ ਸ਼ੁਰੂ ਹੁੰਦਾ ਹੈ ਆਪ ਜੀ ਦੇ ਸਤਿਕਾਰਯੋਗ ਪਿਤਾ ਮੁਨਸ਼ੀ ਛੱਜੂ ਰਾਮ ਜੀ ਤੋਂ ਸ਼ੁਰੂ ਹੁੰਦਾ ਹੈ। ਸੰਨ 1630 ਦੇ ਵਿੱਚ ਆਪ ਜੀ ਦੇ ਸਤਿਕਾਰਯੋਗ ਪਿਤਾ ਮੁਨਸ਼ੀ ਛੱਜੂ ਰਾਮ ਜੀ ਹਿੰਦੁਸਤਾਨ ਤੋਂ ਗਜਨੀ ਚਲੇ ਜਾਂਦੇ ਨੇ। ਗਜਨੀ ਦੇ ਵਿੱਚ ਉੱਥੋਂ ਦੇ ਹਾਕਮ ਕੋਲ ਮੁਨਸ਼ੀ ਲੱਗ ਜਾਂਦੇ ਨੇ, ਕਿਉਂਕਿ ਆਪ ਜੀ ਅਰਬੀ ਅਤੇ ਫਾਰਸੀ ਦੇ ਬਹੁਤ ਵੱਡੇ ਤੇ ਬਹੁਤ ਤਕੜੇ ਵਿਦਵਾਨ ਸਨ। ਫਿਰ 3 ਸਾਲ ਬਾਅਦ ਆਪ ਜੀ ਦੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲੈਂਦਾ ਹੈ, ਜਿਸ ਦਾ ਨਾਮ ਨੰਦ ਲਾਲ ਰੱਖਿਆ ਜਾਂਦਾ ਹੈ। ਬਾਅਦ ਵਿੱਚ ਭਾਈ ਨੰਦ ਲਾਲ ਜੀ ਤੋਂ ਭਾਈ ਨੰਦ ਲਾਲ ਸਿੰਘ ਬਣਦੇ ਨੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਕੇ ਅੰਮ੍ਰਿਤ ਛਕ ਕੇ ਸਿੰਘ ਸਜਦੇ ਨੇ। ਸੋ ਗੁਰੂ ਪਿਆਰਿਓ, ਭਾਈ ਨੰਦ ਲਾਲ ਜੀ ਜਦੋਂ ਆਪ ਜੀ ਦੇ ਗ੍ਰਹਿ ਵਿਖੇ ਜਨਮ ਲੈਂਦੇ ਨੇ, ਮੁਨਸ਼ੀ ਛੱਜੂ ਰਾਮ ਜੀ ਆਪ ਜੀ ਨੂੰ ਖੁਦ ਪੜ੍ਹਾਉਂਦੇ ਨੇ, ਮੁਨੀਮੀ ਦਾ ਕੰਮ ਸਿਖਾਉਂਦੇ ਨੇ। ਅਰਬੀ, ਫਾਰਸੀ, ਸੰਸਕ੍ਰਿਤ ਜੋ ਵੀ ਉਹਨਾਂ ਨੂੰ ਭਾਸ਼ਾਵਾਂ ਆਉਂਦੀਆਂ ਸੀ, ਉਹ ਸਾਰੀਆਂ ਭਾਸ਼ਾਵਾਂ ਦੇ ਆਪ ਜੀ ਗਿਆਤਾ ਕਰਵਾਉਂਦੇ ਨੇ। ਔਰ ਜਦੋਂ 10 ਕੁ ਸਾਲਾਂ ਦੇ ਹੁੰਦੇ ਨੇ ਤਾਂ ਇਹਨਾਂ ਦੇ ਪਿਤਾ ਮੁਨਸ਼ੀ ਛੱਜੂ ਰਾਮ ਜੀ ਸੋਚਦੇ ਨੇ ਕਿ ਅਸੀਂ ਵੈਸ਼ਨਵ ਧਰਮ ਦੇ ਨਾਲ ਸੰਬੰਧ ਰੱਖਦੇ ਹਾਂ, ਕਿਉਂ ਨਾ ਆਪਣੇ ਪੁੱਤਰ ਨੂੰ ਵੈਸ਼ਨਵ ਧਰਮ ਦੀ ਜੋ ਕੰਠੀ ਹੈ, ਲੱਕੜ ਦੀ ਮਾਲਾ ਹੈ, ਉਹ ਪਹਿਨਾਈ ਜਾਵੇ। ਜੋ ਰਸਮ ਸੀ ਉਹ ਅਦਾ ਕਰਨੀ ਚਾਹੀ, ਪਰ ਭਾਈ ਨੰਦ ਲਾਲ ਨੇ ਆਖ ਦਿੱਤਾ ਕਿ ਮੈਨੂੰ ਪ੍ਰਮਾਤਮਾ ਦੇ ਨਾਮ ਦੀ ਕੰਠੀ ਚਾਹੀਦੀ ਹੈ, ਮੈਨੂੰ ਲੱਕੜ ਦੀ ਮਾਲਾ ਨਹੀਂ ਚਾਹੀਦੀ। ਸੋ ਇੱਥੋਂ ਪਤਾ ਲੱਗਦਾ ਕਿ ਆਪ ਜੀ ਕਿੰਨੇ ਤੀਖਣ ਬੁੱਧੀ ਦੇ ਮਾਲਕ ਸਨ।
17 ਕੁ ਵਰ੍ਹਿਆਂ ਦੇ ਹੁੰਦੇ ਨੇ, ਆਪ ਜੀ ਦੇ ਮਾਤਾ ਜੀ ਅਕਾਲ ਚਲਾਣਾ ਕਰ ਜਾਂਦੇ ਨੇ। 2 ਸਾਲ ਬਾਅਦ ਆਪ ਜੀ ਦੇ ਪਿਤਾ ਜੀ ਅਕਾਲ ਚਲਾਣਾ ਕਰ ਜਾਂਦੇ ਨੇ। ਫਿਰ ਗੁਰੂ ਪਿਆਰਿਓ, ਆਪ ਜੀ 1652 ਈਸਵੀ ਵਿੱਚ ਗਜਨੀ ਤੋਂ ਮੁਲਤਾਨ ਆ ਜਾਂਦੇ ਨੇ। ਮੁਲਤਾਨ ਆਪ ਜੀ ਦੇ ਬਹੁਤ ਸਾਰੇ ਸੇਵਕ ਬਣ ਜਾਂਦੇ ਨੇ, ਜਿਹੜੇ ਆਪ ਜੀ ਨੂੰ ਆਗਾ ਜੀ ਕਿਹਾ ਕਰਦੇ ਸਨ। ਆਗਾ ਕਹਿਣ ਕਰਕੇ ਆਪ ਜੀ ਦੇ ਮੁਹੱਲੇ ਦਾ ਨਾਮ, ਉਸ ਨਗਰ ਦਾ ਨਾਮ ਆਗਾਪੁਰ ਪੈ ਗਿਆ ਸੀ। ਸੋ ਗੁਰੂ ਪਿਆਰਿਓ, ਇੱਥੇ ਹੀ ਫਿਰ ਆਪ ਜੀ ਦਾ ਵਿਆਹ ਇੱਕ ਗੁਰਸਿੱਖ ਪਰਿਵਾਰ ਦੀ ਬੱਚੀ ਦੇ ਨਾਲ ਹੁੰਦਾ ਹੈ। ਤੇ ਜਦੋਂ ਆਪ ਜੀ ਦਾ ਵਿਆਹ ਹੋਇਆ ਤਾਂ ਉਹ ਜਿਹੜੀ ਗੁਰਸਿੱਖ ਪਰਿਵਾਰ ਦੀ ਬੱਚੀ ਸੀ, ਉਹਨੇ ਅੰਮ੍ਰਿਤ ਛਕਿਆ ਹੋਇਆ ਸੀ, ਸਿੰਘ ਸਜੀ ਹੋਈ ਸੀ, ਹਰ ਰੋਜ਼ ਨਿਤਨੇਮ ਕਰਦੀ ਹੈ, ਬਾਣੀ ਪੜ੍ਹਦੀ ਹੈ। ਤੇ ਗੁਰੂ ਪਿਆਰਿਓ, ਭਾਈ ਨੰਦ ਲਾਲ ਗੋਆ ਜੀ ਹਰ ਰੋਜ਼ ਬਾਣੀ ਸੁਣਦੇ ਨੇ ਤੇ ਮਨ ਵਿੱਚ ਜਗਿਆਸਾ ਪੈਦਾ ਹੁੰਦੀ ਹੈ ਕਿ ਇੰਨੀ ਮਿੱਠੀ ਤੇ ਇੰਨੀ ਪਿਆਰੀ ਬਾਣੀ ਹੈ, ਇਸ ਬਾਣੀ ਦੇ ਅਰਥ ਕਿਉਂ ਨਾ ਕੀਤੇ ਜਾਣ। ਫਿਰ ਅਰਥ ਕਰਕੇ ਫਿਰ ਪੜ੍ਹਦੇ ਨੇ, ਫਿਰ ਪਤਾ ਲੱਗਦਾ ਕਿ ਇਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ, ਇਹ ਤਾਂ ਇਲਾਹੀ ਬਾਣੀ ਹੈ। ਫਿਰ ਮਨ ਦੇ ਵਿੱਚ ਇਹ ਜਗਿਆਸਾ ਆਉਂਦੀ ਹੈ ਕਿ ਕਿਉਂ ਨਾ ਜਿਹੜੇ ਗੁਰੂ ਸਾਹਿਬਾਨਾਂ ਨੇ ਇਹ ਬਾਣੀ ਲਿਖੀ ਹੈ, ਉਹਨਾਂ ਦੇ ਦਰਸ਼ਨ ਕੀਤੇ ਜਾਣ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ 10ਵੀਂ ਗੱਦੀ ਤੇ ਦਸ਼ਮੇਸ਼ ਪਿਤਾ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਿਰਾਜਮਾਨ ਸਨ। ਜਦੋਂ ਭਾਈ ਨੰਦ ਲਾਲ ਜੀ ਨੂੰ ਇਹ ਪਤਾ ਲੱਗਦਾ ਕਿ ਗੁਰੂ ਨਾਨਕ ਦੀ ਗੱਦੀ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਰਾਜਮਾਨ ਨੇ, ਤਾਂ ਮੁਲਤਾਨ ਤੋਂ ਪਹਿਲਾਂ ਆਪ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੰਨ 1682 ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਹੀ ਫਿਰ ਆਪ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਧੰਨ ਧੰਨ ਸਾਹਿਬ ਕਮਾਲ ਜੁਗੋ ਜੁਗ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ। ਅਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਗੋਬਿੰਦ ਰਾਏ ਜੀ ਦੇ ਰੂਪ ਦੇ ਵਿੱਚ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ ਜੀ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ 1699 ਦੀ ਵਿਸਾਖੀ ਤੋਂ ਬਾਅਦ ਬਣਿਆ। ਇਹ ਸਾਰਾ ਇਤਿਹਾਸ ਆਪਾਂ ਜਾਣਦੇ ਹਾਂ। ਸੋ ਗੁਰੂ ਪਿਆਰਿਓ, ਜਦੋਂ ਆਪ ਜੀ ਅਨੰਦਪੁਰ ਸਾਹਿਬ ਆਏ, ਆਪ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ, ਬਹੁਤ ਸੇਵਾ ਕੀਤੀ। ਫਿਰ ਉਸ ਤੋਂ ਬਾਅਦ ਆਪ ਜੀ ਬਾਦਸ਼ਾਹ ਕੋਲ ਚਲੇ ਗਏ ਆਗਰੇ ਸੰਨ 1683 ਦੇ ਵਿੱਚ ਤੇ ਉੱਥੇ ਜਾ ਕੇ ਨੌਕਰੀ ਕਰਨ ਲੱਗੇ। ਫਿਰ 1683 ਦੇ ਵਿੱਚ ਤੋਂ ਲੈ ਕੇ ਆਪ ਜੀ ਆਗਰੇ ਦੇ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ 1688 ਤੋਂ ਲੈ ਕੇ 1695 ਦਾ ਆਪਾਂ ਜਦੋਂ ਇਤਿਹਾਸ ਪੜ੍ਹਾਂਗੇ, ਪਤਾ ਲੱਗਦਾ ਕਿ ਔਰੰਗਜ਼ੇਬ ਨੇ ਆਪਣੇ ਪੁੱਤਰਾਂ ਨੂੰ ਨਜ਼ਰਬੰਦ ਕਰ ਦਿੱਤਾ ਸੀ। ਕਿਉਂ ਕੀਤਾ ਸੀ? ਕਿਉਂਕਿ ਔਰੰਗਜ਼ੇਬ ਆਪਦੀ ਗੱਦੀ ਤੇ ਬੈਠਾ ਸੀ ਕਿ ਇਹ ਗੱਦੀ ਮੇਰੇ ਪੁੱਤ ਮੈਥੋਂ ਹਥਿਆ ਨਾ ਲੈਣ। ਦੇਖੋ, ਔਰੰਗਜ਼ੇਬ ਕਿੰਨਾ ਜ਼ਾਲਮ ਸੀ, ਜਿਹਨੇ ਆਪਣੇ ਪਿਓ ਨੂੰ, ਆਪਣੇ ਭਰਾਵਾਂ ਨੂੰ ਬੰਦੀ ਬਣਾਇਆ, ਉੱਥੇ ਹੀ ਆਪਣੇ ਪੁੱਤਰਾਂ ਨੂੰ ਬੰਦੀ ਬਣਾ ਕੇ ਰੱਖਦਾ ਹੈ। ਸੋ ਗੁਰੂ ਪਿਆਰਿਓ, 1696 ਦੇ ਵਿੱਚ ਔਰੰਗਜ਼ੇਬ ਆਪਣੇ ਬੱਚਿਆਂ ਨੂੰ ਰਿਹਾਅ ਕਰਦਾ ਹੈ। ਉਹਦੇ ਵਿੱਚ ਬਹਾਦਰ ਸ਼ਾਹ ਰਿਹਾਅ ਹੁੰਦਾ ਹੈ। ਬਹਾਦਰ ਸ਼ਾਹ, ਜਿਸ ਦਾ ਪਹਿਲਾ ਨਾਮ ਸ਼ਹਿਜ਼ਾਦਾ ਮੁਅੱਜ਼ਮ ਸੀ। ਸ਼ਹਿਜ਼ਾਦਾ ਮੁਅੱਜ਼ਮ ਵੀ ਕਹਿੰਦੇ ਆ ਤੇ ਬਹਾਦਰ ਸ਼ਾਹ ਵੀ ਕਹਿੰਦੇ ਆ। ਸੋ ਗੁਰੂ ਪਿਆਰਿਓ, ਫਿਰ ਭਾਈ ਨੰਦ ਲਾਲ ਜੀ ਬਾਦਸ਼ਾਹ ਸ਼ਹਿਜ਼ਾਦਾ ਮੁਅੱਜ਼ਮ ਨੂੰ ਮਿਲਦੇ ਨੇ। ਸ਼ਹਿਜ਼ਾਦਾ ਮੁਅੱਜ਼ਮ ਨੂੰ ਪਤਾ ਲੱਗਦਾ ਕਿ ਬਹੁਤ ਵੱਡੇ ਵਿਦਵਾਨ ਨੇ, ਉਹ ਆਪਣੇ ਦਰਬਾਰ ਦੇ ਵਿੱਚ ਰੱਖਦੇ ਨੇ। ਜਦੋਂ ਦਰਬਾਰ ਦੇ ਵਿੱਚ ਰੱਖਦੇ ਨੇ ਤਾਂ ਅਰਬੀ ਅਤੇ ਫਾਰਸੀ ਦੇ ਵਿਦਵਾਨ ਹੋਣ ਕਰਕੇ ਆਪ ਜੀ ਪੂਰੇ ਦਰਬਾਰ ਦੇ ਵਿੱਚ ਆਪਣਾ ਰੁਤਬਾ ਖੜ੍ਹਾ ਕਰ ਲੈਂਦੇ ਨੇ। ਇਹ ਗੱਲਾਂ ਔਰੰਗਜ਼ੇਬ ਕੋਲ ਪਹੁੰਚ ਜਾਂਦੀਆਂ ਨੇ ਕਿ ਕੋਈ ਭਾਈ ਇੱਕ ਨੰਦ ਲਾਲ ਹੈ ਜਿਹੜਾ ਬਹੁਤ ਅਰਬੀ ਅਤੇ ਫਾਰਸੀ ਦਾ ਵਿਦਵਾਨ ਹੈ। ਇੱਕ ਦਿਨ ਕੀ ਹੁੰਦਾ ਹੈ, ਇੱਕ ਈਰਾਨ ਤੋਂ ਚਿੱਠੀ ਆਉਂਦੀ ਹੈ। ਉਹ ਚਿੱਠੀ ਦਾ ਜਵਾਬ ਲਿਖਣਾ ਸੀ ਔਰੰਗਜ਼ੇਬ ਨੇ, ਪਰ ਉਹਨੂੰ ਕੋਈ ਵਿਦਵਾਨ ਨਹੀਂ ਸੀ ਮਿਲ ਰਿਹਾ। ਫਿਰ ਔਰੰਗਜ਼ੇਬ ਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਕੋਈ ਇਸ ਚਿੱਠੀ ਦਾ ਜਵਾਬ ਲਿਖੇ। ਫਿਰ ਉੱਥੇ ਚਿੱਠੀ ਦਾ ਜਵਾਬ ਭਾਈ ਨੰਦ ਲਾਲ ਜੀ ਨੇ ਲਿਖਿਆ ਸੀ। ਔਰੰਗਜ਼ੇਬ ਦੀਆਂ ਨਜ਼ਰਾਂ ਦੇ ਵਿੱਚ ਉਦੋਂ ਹੀ ਚੜ੍ਹ ਗਿਆ ਸੀ ਇਹ, ਪਰ ਜ਼ਿਆਦਾ ਉਦੋਂ ਔਰੰਗਜ਼ੇਬ ਨੇ ਸਖਤਾਈ ਕੀਤੀ ਜਦੋਂ ਇੱਕ ਪਵਿੱਤਰ ਕੁਰਾਨ ਸ਼ਰੀਫ ਦੀ ਜੋ ਆਇਤ ਸੀ ਉਹਦੇ ਅਰਥ ਕਰਨੇ ਸੀ। ਵੱਡੇ ਵੱਡੇ ਵਿਦਵਾਨਾਂ ਨੇ ਹੱਥ ਖੜ੍ਹੇ ਕਰ ਦਿੱਤੇ। ਇਸਲਾਮ ਧਰਮ ਦੇ ਕਾਜੀ ਮੁਲਾਣੇ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਵਿਦਵਾਨ ਦੱਸਦੇ ਸਨ, ਉਹ ਹੱਥ ਖੜ੍ਹੇ ਕਰ ਗਏ, ਉਹਨਾਂ ਤੋਂ ਅਰਥ ਨਹੀਂ ਹੋਏ। ਤੇ ਭਾਈ ਨੰਦ ਲਾਲ ਗੋਆ ਜੀ ਨੇ ਉੱਥੇ ਸਪਸ਼ਟ ਅਰਥ ਕਰਕੇ ਦੱਸ ਦਿੱਤੇ, ਜਿੱਥੇ ਔਰੰਗਜ਼ੇਬ ਬਹੁਤ ਖੁਸ਼ ਹੋਇਆ। ਫਿਰ ਔਰੰਗਜ਼ੇਬ ਨੇ ਕਿਹਾ, ਗੱਲ ਸੁਣੋ ਓਏ ਅਹਿਲਕਾਰੋ, ਆਪਣੇ ਮੰਤਰੀਆਂ ਨੂੰ, ਸੰਤਰੀਆਂ ਨੂੰ ਕਹਿੰਦਾ, ਆਪਣੇ ਕਾਜ਼ੀਆਂ ਨੂੰ ਕਹਿੰਦਾ, ਮੁਲਾਣਿਆਂ ਨੂੰ ਕਹਿੰਦਾ, ਗੱਲ ਸੁਣੋ, ਤੁਸੀਂ ਇੰਨੇ ਵੱਡੇ ਵਿਦਵਾਨ ਹੋ, ਪਰ ਤੁਹਾਡੇ ਤੋਂ ਵੱਡਾ ਵਿਦਵਾਨ ਤਾਂ ਭਾਈ ਨੰਦ ਲਾਲ ਹੈ। ਇੰਝ ਕਰੋ, ਇਹ ਕਿਹੜੇ ਧਰਮ ਨਾਲ ਸੰਬੰਧ ਰੱਖਦਾ ਦੱਸੋ। ਕਹਿੰਦੇ ਜੀ ਇਹ ਤਾਂ ਹਿੰਦੂ ਧਰਮ ਨਾਲ ਸੰਬੰਧ ਰੱਖਦਾ। ਕਹਿੰਦੇ ਨਹੀਂ, ਐਡਾ ਵੱਡਾ ਵਿਦਵਾਨ ਹਿੰਦੂ ਧਰਮ ਵਿੱਚ ਨਹੀਂ ਹੋਣਾ ਚਾਹੀਦਾ, ਇਹਨੂੰ ਮੁਸਲਮ ਧਰਮ ਦੇ ਵਿੱਚ ਹੋਣਾ ਚਾਹੀਦਾ। ਕਹਿੰਦੇ ਇੰਝ ਕਰੋ, ਸਵੇਰ ਨੂੰ ਇਹਨੂੰ ਮੁਸਲਮਾਨ ਬਣਾ ਦਿਓ, ਜੇ ਨਹੀਂ ਬਣਦਾ ਤਾਂ ਇਹਦਾ ਸਿਰ ਕਲਮ ਕਰ ਦਿਓ। ਜਦੋਂ ਇਹ ਗੱਲ ਕਹਿੰਦਾ ਔਰੰਗਜ਼ੇਬ, ਤਾਂ ਇਸ ਦਾ ਹੀ ਪੁੱਤਰ ਬਹਾਦਰ ਸ਼ਾਹ ਸ਼ਹਿਜ਼ਾਦਾ ਮੁਅੱਜ਼ਮ ਸੁਣ ਲੈਂਦਾ ਹੈ। ਸ਼ਹਿਜ਼ਾਦਾ ਮੁਅੱਜ਼ਮ ਕੀ ਕਰਦਾ ਹੈ, ਉਹ ਭਾਈ ਨੰਦ ਲਾਲ ਨੂੰ ਸਾਰੀ ਰਾਤ ਦੀ ਘਟਨਾ ਦੱਸਦਾ ਹੈ, ਖਬਰ ਦੱਸਦਾ ਹੈ ਕਿ ਭਾਈ ਸਾਹਿਬ ਜੀ ਤੁਸੀਂ ਇੱਥੋਂ ਚਲੇ ਜਾਓ, ਔਰੰਗਜ਼ੇਬ ਦੀਆਂ ਨਜ਼ਰਾਂ ਤੋਂ ਦੂਰ ਹੋ ਜਾਓ, ਨਹੀਂ ਤਾਂ ਔਰੰਗਜ਼ੇਬ ਤੁਹਾਨੂੰ ਕਤਲ ਕਰ ਦੇਗਾ ਜਾਂ ਤਾਂ ਧੱਕੇ ਨਾਲ ਤੁਹਾਨੂੰ ਮੁਸਲਮਾਨ ਬਣਾ ਦੇਗਾ। ਤੇ ਗੁਰੂ ਪਿਆਰਿਓ, ਭਾਈ ਨੰਦ ਲਾਲ ਉਸ ਸਮੇਂ ਮਨੋ ਮਨੀ ਸੋਚਦੇ ਨੇ ਵੀ ਹੁਣ ਜਾਵਾਂ ਕਿੱਥੇ। ਤੇ ਗੁਰੂ ਪਿਆਰਿਓ, ਫਿਰ ਬਹਾਦਰ ਸ਼ਾਹ ਨੇ ਆਖਿਆ, ਕਹਿੰਦੇ ਔਰੰਗਜ਼ੇਬ ਹੈ ਜਿਹੜਾ, ਇਹਦੀ ਸਾਰੀ ਜਗ੍ਹਾ ਤੇ ਚੱਲਦੀ ਹੈ, ਔਰੰਗਜ਼ੇਬ ਤੋਂ ਕੋਈ ਬਚ ਨਹੀਂ ਸਕਦਾ। ਪਰ ਇੱਕ ਗੱਲ ਮੈਂ ਤੈਨੂੰ ਦੱਸਾਂ, ਔਰੰਗਜ਼ੇਬ ਦੀ ਇੱਕ ਜਗ੍ਹਾ ਤੇ ਨਹੀਂ ਚੱਲਦੀ। ਕਿੱਥੇ ਨਹੀਂ ਚੱਲਦੀ? ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ। ਗੁਰੂ ਨਾਨਕ ਦੇ ਘਰ ਤੇ ਨਹੀਂ ਇਹਦੀ ਚੱਲਦੀ, ਬਾਕੀ ਸਾਰੇ ਪਾਸੇ ਚਲਾਉਂਦਾ। ਤੂੰ ਇੰਜ ਕਰ, ਅਨੰਦਪੁਰ ਸਾਹਿਬ ਚਲੇ ਜਾ। ਤੇ ਫਿਰ ਇਹਦੇ ਮਨ ਵਿੱਚ ਆਇਆ, ਮੈਂ ਤਾਂ ਅਨੰਦਪੁਰ ਸਾਹਿਬ ਰਹਿ ਕੇ ਆਇਆ, ਮੈਨੂੰ ਪਤਾ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਕਿੱਡੇ ਮਹਾਨ ਗੁਰੂ ਨੇ, ਮੈਂ ਉਹਨਾਂ ਦੀ ਸ਼ਰਨ ਵਿੱਚ ਜਾਂਦਾ। ਕਹਿੰਦੇ ਉਸ ਸਮੇਂ ਫਿਰ ਭਾਈ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਮੈਂ ਫੇਰ ਬੇਨਤੀ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਸ ਸਮੇਂ ਨਾਮ ਗੋਬਿੰਦ ਰਾਏ ਹੈ। ਜਦੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਉਂਦਾ, ਨਮਸਕਾਰ ਕਰਦਾ ਤੇ ਸਤਿਗੁਰਾਂ ਨੂੰ ਕਹਿੰਦਾ, ਪਾਤਸ਼ਾਹ ਜੀ ਮੈਂ ਇਸ ਤਰ੍ਹਾਂ ਵਿਦਵਾਨ ਹਾਂ, ਆਪ ਜੀ ਮੇਰੀ ਸੇਵਾ ਲਵੋ। ਪਹਿਲਾਂ ਸਤਿਗੁਰੂ ਜੀ ਲੰਗਰਾਂ ਦੇ ਵਿੱਚ ਡਿਊਟੀ ਲਗਾਉਂਦੇ ਨੇ।
ਹੁਣ ਲੰਗਰ ਦੇ ਵਿੱਚ ਕੀ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਲੰਗਰ ਵਰਤਾਉਣਾ, ਬਿਨਾਂ ਭੇਦ ਭਾਵ ਸਭ ਨੂੰ ਛਕਾਉਣਾ ਹੈ, ਬਣਵਾਉਣਾ ਵੀ ਹੈ, ਬਣਾਉਣਾ ਵੀ ਹੈ ਤੇ ਛਕਾਉਣਾ ਵੀ ਹੈ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਕਈ ਦਿਨ ਲੰਘ ਗਏ ਸੇਵਾ ਕਰਦੇ ਨੂੰ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਨੋ ਮਨੀ ਸੋਚਦੇ ਨੇ, ਭਾਈ ਨੰਦ ਲਾਲ ਕੋਲ ਜਾ ਕੇ ਤਾਂ ਆਈਏ, ਹੈ ਤਾਂ ਬਹੁਤ ਵੱਡਾ ਵਿਦਵਾਨ ਹੈ, ਪਰ ਪਤਾ ਤਾਂ ਕਰੀਏ ਵੀ ਇਹਦੇ ਵਿਦਵਾਨਗੀ ਹੋਣ ਦੇ ਨਾਲ ਨਾਲ, ਵਿਦਵਾਨ ਹੋਣ ਦੇ ਨਾਲ ਨਿਮਰਤਾ ਹੈ ਜਾਂ ਨਹੀਂ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਾਤ ਨੂੰ ਭੇਸ ਬਦਲ ਕੇ ਇਹਦੇ ਲੰਗਰਾਂ 'ਚ ਜਾਂਦੇ ਨੇ। ਪਹਿਲਾਂ ਸਾਰੇ ਗੁਰਸਿੱਖਾਂ ਨੂੰ ਜਿਨ੍ਹਾਂ ਦੇ ਲੰਗਰ ਲੱਗੇ ਸੀ ਰਾਹ ਦੇ ਵਿੱਚ ਪੁੱਛਦੇ ਜਾਂਦੇ ਨੇ, ਭਾਈ ਪ੍ਰਸ਼ਾਦਾ ਹੈ, ਛਕਣਾ ਮੈਂ, ਕਿਉਂਕਿ ਭੇਸ ਬਦਲਿਆ ਹੋਇਆ ਹੈ। ਵਿੱਚ ਸਾਰੇ ਬਹੁਤ ਗੁਰਸਿੱਖ ਕਹਿ ਦਿੰਦੇ ਨੇ, ਬਹੁਤ ਸਾਰੇ ਗੁਰਸਿੱਖਾਂ ਨੇ ਆਖਿਆ, ਨਹੀਂ ਜੀ ਭਾਈ ਲੰਗਰ ਮਸਤਾਨਾ ਹੋ ਗਿਆ। ਕੋਈ ਕਹਿੰਦਾ ਨਹੀਂ ਜੀ ਲੰਗਰ ਖਤਮ ਹੋ ਗਿਆ, ਕੋਈ ਕਹਿੰਦਾ ਨਹੀਂ ਜੀ ਸਾਡੇ ਕੋਲ ਨਹੀਂ ਹੈ, ਕੋਈ ਕਹਿੰਦਾ ਨਹੀਂ ਜੀ ਬਣਾਉਣ ਵਾਲਾ ਹੈ। ਪਰ ਜਦੋਂ ਭਾਈ ਨੰਦ ਲਾਲ ਕੋਲੇ ਜਾਂਦੇ ਨੇ, ਭਾਈ ਨੰਦ ਲਾਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਭੇਸ ਬਦਲਿਆ ਹੋਇਆ ਹੈ। ਸਤਿਗੁਰ ਕਹਿੰਦੇ, ਭਾਈ ਨੰਦ ਲਾਲ, ਸੁਣਿਆ ਤੇਰਾ ਲੰਗਰ ਬੜਾ ਸਵਾਦੀ ਹੁੰਦਾ ਹੈ। ਉਹ ਕਹਿੰਦਾ ਜੀ ਮੇਰਾ ਲੰਗਰ ਨਹੀਂ, ਇਹ ਗੁਰੂ ਨਾਨਕ ਦਾ ਲੰਗਰ ਹੈ, ਦਸ਼ਮੇਸ਼ ਪਿਤਾ ਦਾ ਲੰਗਰ ਹੈ। ਦੱਸੋ। ਕਹਿੰਦੇ ਜੀ ਅਸੀਂ ਪ੍ਰਸ਼ਾਦਾ ਛਕਣਾ, ਨਾਲ ਮੇਰੇ ਕੁਝ ਸੇਵਕ ਨੇ। ਕਹਿੰਦੇ ਕੋਈ ਨਹੀਂ ਬੈਠੋ। ਕਹਿੰਦੇ ਕਿੰਨਾ ਸਮਾਂ ਲੱਗੇਗਾ? ਕਹਿੰਦੇ ਬਸ ਤਿਆਰ ਕਰਦੇ ਹਾਂ, ਤੁਸੀਂ ਛਕ ਲਿਓ। ਫਿਰ ਉਦੋਂ ਭਾਈ ਨੰਦ ਲਾਲ ਨੇ ਪ੍ਰਸ਼ਾਦਾ ਤਿਆਰ ਕੀਤਾ, ਦਾਲ ਸਬਜ਼ੀ ਤਿਆਰ ਕੀਤੀ ਤੇ ਰਾਤ ਨੂੰ ਦਸ਼ਮੇਸ਼ ਪਿਤਾ ਨੂੰ ਪ੍ਰਸ਼ਾਦਾ ਛਕਾਇਆ। ਫਿਰ ਸਵੇਰੇ ਦਸ਼ਮੇਸ਼ ਪਿਤਾ ਜੀ ਨੇ ਆਪਣੇ ਦਰਬਾਰ ਦੇ ਵਿੱਚ ਬੁਲਾ ਕੇ ਸ਼ੋਭਾ ਕੀਤੀ ਕਿ ਜਿਹੜਾ ਭੇਸ ਬਦਲ ਕੇ ਰਾਤ ਪ੍ਰਸ਼ਾਦਾ ਛਕਣ ਆਇਆ ਸੀ ਕੋਈ ਹੋਰ ਨਹੀਂ ਸੀ, ਉਹ ਮੈਂ ਸੀ। ਤੇ ਭਾਈ ਨੰਦ ਲਾਲ ਇਸ ਕਸਵੱਟੀ ਤੇ ਪੂਰਾ ਉਤਰਿਆ। ਜਿੱਥੇ ਇਹ ਵਿਦਵਾਨ ਹੈ ਉੱਥੇ ਹੀ ਇਸ ਵਿੱਚ ਨਿਮਰਤਾ ਹੈ। ਇੱਕ ਹੋਰ ਸਾਖੀ ਆਉਂਦੀ ਹੈ ਗੁਰੂ ਪਿਆਰਿਓ, ਬਹੁਤ ਵੱਡੀ ਤੇ ਕਮਾਲ ਦੀ ਆ। ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਦਰਬਾਰ ਸਜਾਇਆ। ਦਰਬਾਰ ਸਜਾ ਕੇ ਬਹੁਤ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਕੱਠਾ ਕੀਤਾ। ਸਤਿਗੁਰ ਜੀ ਇੱਥੇ ਸਟੇਜ ਤੇ ਆ ਜਾਂਦੇ ਨੇ। ਅੱਗੇ ਤਾਂ ਸਤਿਗੁਰ ਉਪਦੇਸ਼ ਕਰਦੇ ਨੇ, ਅੱਜ ਪ੍ਰੈਕਟੀਕਲ ਕਰਨ ਲੱਗੇ ਨੇ। ਸਤਿਗੁਰ ਗੁਰਸਿੱਖਾਂ ਤੋਂ ਇੱਕ ਪਾਣੀ ਦੀ ਬਾਲਟੀ ਮੰਗਾਉਂਦੇ ਨੇ। ਪਾਣੀ ਦੀ ਬਾਲਟੀ ਲਿਆ ਕੇ ਰੱਖੀ ਜਾਂਦੀ ਹੈ ਸਟੇਜ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇੱਕ ਪੱਥਰ ਵੀ ਲੈ ਕੇ ਆਓ ਭਾਈ। ਗੁਰਸਿੱਖ ਉੱਠਦੇ ਨੇ, ਇੱਕ ਪੱਥਰ ਰੋੜਾ ਲੈ ਕੇ ਆਉਂਦੇ ਨੇ, ਦਸ਼ਮੇਸ਼ ਪਿਤਾ ਨੂੰ ਫੜਾ ਦਿੰਦੇ ਨੇ। ਭਾਈ ਨੰਦ ਲਾਲ ਸਟੇਜ ਤੇ ਬਿਰਾਜਮਾਨ ਹੈ, ਸੰਗਤ ਦਾ ਠਾਠਾਂ ਮਾਰਦਾ ਇਕੱਠ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਹੱਥ ਦੇ ਵਿੱਚ ਪੱਥਰ ਫੜਦੇ ਨੇ, ਬਾਲਟੀ ਉੱਤੇ ਕਰਦੇ ਨੇ ਤੇ ਛੱਡ ਦਿੰਦੇ ਨੇ। ਤੇ ਗੁਰੂ ਪਾਤਸ਼ਾਹ ਜੀ ਫਿਰ ਸੰਗਤ ਤੋਂ ਪੁੱਛਦੇ ਨੇ, ਪਹਿਲਾਂ ਬੀਬੀਆਂ ਨੂੰ ਪੁੱਛਦੇ ਨੇ, ਬੀਬੀਓ ਇਹ ਦੱਸੋ ਜਿਹੜੀ ਬਾਲਟੀ ਹੈ ਇਹਦੇ ਵਿੱਚ ਜਿਹੜਾ ਪਾਣੀ ਪਾਇਆ ਸੀ ਤੇ ਮੈਂ ਪੱਥਰ ਛੱਡਿਆ, ਇਹ ਪਾਣੀ ਦੇ ਵਿੱਚ ਪੱਥਰ ਡਿੱਗਿਆ ਤੇ ਇਹ ਡੁੱਬ ਕਿਉਂ ਗਿਆ? ਸਾਰੀਆਂ ਬੀਬੀਆਂ ਇੱਕ ਲਖਤ ਕਹਿੰਦੀਆਂ, ਗੁਰੂ ਪਾਤਸ਼ਾਹ ਜੀ ਜਿਹੜਾ ਪੱਥਰ ਸੀ ਉਹ ਭਾਰਾ ਸੀ ਤਾਂ ਪਾਣੀ ਦੀ ਬਾਲਟੀ 'ਚ ਡੁੱਬ ਗਿਆ। ਫਿਰ ਬੀਬੀਆਂ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਬੰਦਿਆਂ ਤੋਂ ਪੁੱਛਦੇ ਨੇ, ਮਰਦਾਂ ਨੂੰ ਪੁੱਛਦੇ ਨੇ, ਭਾਈ ਦੱਸੋ ਸਿੰਘੋ, ਸਾਡੇ ਹੱਥ ਵਿੱਚ ਪੱਥਰ ਸੀ, ਪਾਣੀ ਦੀ ਬਾਲਟੀ ਦੇ ਉੱਤੇ ਕੀਤਾ, ਅਸੀਂ ਪੱਥਰ ਛੱਡਿਆ ਤੇ ਪੱਥਰ ਪਾਣੀ ਦੇ ਵਿੱਚ ਡੁੱਬ ਗਿਆ, ਇਹ ਡੁੱਬਿਆ ਕਿਉਂ? ਸਾਰੇ ਭਾਈ ਆ ਕੇ ਗੁਰਸਿੱਖ ਕਹਿੰਦੇ, ਗੁਰੂ ਪਾਤਸ਼ਾਹ ਜੀ ਪੱਥਰ ਭਾਰਾ ਸੀ, ਪੱਥਰ ਡੁੱਬ ਗਿਆ।
ਸਾਰੀ ਸੰਗਤ ਦੀ ਇਹੋ ਆਵਾਜ਼ ਸੀ, ਗੁਰੂ ਪਾਤਸ਼ਾਹ ਜੀ, ਪੱਥਰ ਭਾਰਾ ਸੀ, ਪੱਥਰ ਡੁੱਬ ਗਿਆ। ਮਹਾਰਾਜ ਤਿੰਨ ਵਾਰ ਪੁੱਛਦੇ ਨੇ ਕਿ ਡੁੱਬਿਆ ਕਿਉਂ ਹੈ, ਇਹਦਾ ਕਾਰਨ ਕੀ ਹੈ? ਸਾਰੇ ਇਹੋ ਕਹਿੰਦੇ ਸੀ ਜੀ ਪੱਥਰ ਭਾਰਾ ਸੀ ਤਾਂ ਕਰਕੇ ਡੁੱਬਿਆ। ਤੇ ਗੁਰੂ ਪਿਆਰੇ, ਕੁਝ ਕੁ ਗੁਰਸਿੱਖਾਂ ਦੇ ਮਨ ਵਿੱਚ ਇਹ ਆਇਆ ਕਿ ਗੁਰੂ ਪਾਤਸ਼ਾਹ ਕਰਾਮਾਤ ਤਾਂ ਨਹੀਂ ਦਿਖਾ ਰਹੇ, ਕੀ ਪਤਾ ਕਰਾਮਾਤ ਦਿਖਾ ਰਹੇ ਹੋਣ। ਕੁਝ ਕੁ ਗੁਰਸਿੱਖ ਉੱਠ ਕੇ ਆਏ, ਉਹਨਾਂ ਨੇ ਬਾਲਟੀ ਵਿੱਚ ਦੇਖਿਆ, ਪੱਥਰ ਸੱਚੀਓਂ ਡੁੱਬਿਆ ਹੋਇਆ ਸੀ। ਕਹਿੰਦੇ, ਪਾਤਸ਼ਾਹ ਜੀ, ਅਸੀਂ ਸੋਚਿਆ ਕਿ ਤੁਸੀਂ ਕੋਈ ਕਰਾਮਾਤ ਹੀ ਨਾ ਦਿਖਾ ਦਿਓ, ਪੱਥਰ ਭਾਰਾ ਸੀ, ਪੱਥਰ ਤਾਂ ਡੁੱਬਿਆ। ਗੁਰੂ ਪਾਤਸ਼ਾਹ ਜੀ ਫਿਰ ਭਾਈ ਨੰਦ ਲਾਲ ਨੂੰ ਵੇਖਦੇ ਨੇ, ਭਾਈ ਨੰਦ ਲਾਲ, ਸਾਰੀ ਸੰਗਤ ਜਵਾਬ ਦੇ ਰਹੀ ਹੈ, ਤੂੰ ਕਿਉਂ ਨਹੀਂ ਜਵਾਬ ਦਿੰਦਾ? ਭਾਈ ਨੰਦ ਲਾਲ ਕਹਿੰਦਾ, ਸੱਚੇ ਪਾਤਸ਼ਾਹ ਜੀ, ਤੁਸੀਂ ਮਿਹਰ ਕਰੋ, ਮੈਂ ਤਾਂ ਜਵਾਬ ਦੇ ਸਕਦਾ। ਮਹਾਰਾਜ ਕਹਿੰਦੇ, ਉੱਠ। ਫਿਰ ਭਾਈ ਨੰਦ ਲਾਲ ਨੇ ਆਖਿਆ, ਭਾਈ ਨੰਦ ਲਾਲ ਕਹਿੰਦਾ, ਦਸ਼ਮੇਸ਼ ਪਿਤਾ ਸਟੇਜ ਤੇ ਆਏ, ਪਾਣੀ ਦੀ ਬਾਲਟੀ ਮੰਗਾਈ, ਹੱਥ ਵਿੱਚ ਪੱਥਰ ਫੜਿਆ। ਸਤਿਗੁਰਾਂ ਨੇ ਪਾਣੀ ਦੀ ਬਾਲਟੀ ਉੱਤੇ ਪੱਥਰ ਕੀਤਾ ਤੇ ਹੱਥ ਵਿੱਚੋਂ ਛੱਡ ਦਿੱਤਾ, ਪੱਥਰ ਡੁੱਬ ਗਿਆ। ਪੱਥਰ ਭਾਰਾ ਸੀ ਇਸ ਕਰਕੇ ਨਹੀਂ ਡੁੱਬਿਆ, ਉਹ ਪੱਥਰ ਡੁੱਬਿਆ ਇਸ ਕਰਕੇ ਹੈ ਕਿਉਂਕਿ ਉਹ ਪੱਥਰ ਦਸ਼ਮੇਸ਼ ਪਿਤਾ ਦੇ ਹੱਥ ਵਿੱਚੋਂ ਨਿਕਲ ਗਿਆ। ਪੱਥਰ ਭਾਰਾ ਨਹੀਂ ਸੀ ਤਾਂ ਨਹੀਂ ਡੁੱਬਿਆ, ਦਸ਼ਮੇਸ਼ ਪਿਤਾ ਦੇ ਹੱਥ ਵਿੱਚੋਂ ਨਿਕਲਿਆ ਪੱਥਰ ਤਾਂ ਡੁੱਬਿਆ। ਓਏ, ਇਹ ਪਾਣੀ ਦੀ ਬਾਲਟੀ ਦੀ ਜਗ੍ਹਾ ਤੇ ਜੇ ਸਮੁੰਦਰ ਵੀ ਹੁੰਦਾ ਨਾ, ਉਹ ਵੀ ਨਹੀਂ ਸੀ ਡੋਬ ਸਕਦਾ ਇਸ ਪੱਥਰ ਨੂੰ, ਜੇ ਮੇਰੇ ਦਸ਼ਮੇਸ਼ ਪਿਤਾ ਦੇ ਹੱਥ ਵਿੱਚ ਹੁੰਦਾ। ਇਹ ਡੁੱਬਿਆ ਹੀ ਤਾਂ ਕਿਉਂਕਿ ਹੱਥ ਵਿੱਚੋਂ ਛੁੱਟ ਗਿਆ। ਸੰਗਤਾਂ ਨੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਗੁਰੂ ਪਿਆਰਿਓ, ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ, ਹੁਣ ਇੱਥੇ ਤੱਕ ਤਾਂ ਤੂੰ ਗੱਲ ਸਮਝਾ ਦਿੱਤੀ ਹੈ, ਇਸ ਤੋਂ ਅਗਲੀ ਗੱਲ ਵੀ ਸਮਝਾ। ਫਿਰ ਭਾਈ ਨੰਦ ਲਾਲ ਨੇ ਕਿਹਾ, ਗੁਰੂ ਪਾਤਸ਼ਾਹ ਜੀ, ਸੱਤ ਬਚਨ। ਫਿਰ ਭਾਈ ਨੰਦ ਲਾਲ ਨੇ ਆਖਿਆ, ਜਿਹੜਾ ਗੁਰੂ ਦੇ ਕਾਰ ਵਿੱਚ ਰਹਿੰਦਾ, ਗੁਰੂ ਦੇ ਹੱਥ ਵਿੱਚ ਰਹਿੰਦਾ, ਗੁਰੂ ਦੇ ਹੁਕਮ ਵਿੱਚ ਰਹਿੰਦਾ, ਉਹਨੂੰ ਵਿਸ਼ੇ ਵਿਕਾਰਾਂ ਦੀ ਬਾਲਟੀ ਨਹੀਂ ਡੋਬ ਸਕਦੀ, ਵਿਸ਼ੇ ਵਿਕਾਰਾਂ ਦਾ ਸਮੁੰਦਰ ਨਹੀਂ ਡੋਬ ਸਕਦਾ। ਉਹ ਦੁਨੀਆ ਦੇ ਵਿੱਚ ਡੁੱਬ ਹੀ ਨਹੀਂ ਸਕਦਾ। ਜਿਹੜਾ ਗੁਰੂ ਦੇ ਹੱਥ ਵਿੱਚ ਰਹੇਗਾ, ਗੁਰੂ ਦੀ ਮੁੱਠੀ ਦੇ ਵਿੱਚ ਰਹੇਗਾ, ਡੁੱਬੇਗਾ ਹੀ ਉਹ ਜਿਹੜਾ ਗੁਰੂ ਦੀ ਮੁੱਠੀ ਵਿੱਚੋਂ ਛੁੱਟ ਕੇ ਜਾਏਗਾ, ਗੁਰੂ ਦਾ ਹੱਥ ਛਡਾ ਕੇ ਜਾਏਗਾ। ਇਹ ਹੈ ਅੱਜ ਦਾ ਉਪਦੇਸ਼। ਸੋ ਭਾਈ ਨੰਦ ਲਾਲ ਜੀ ਬੜੇ ਵੱਡੇ ਵਿਦਵਾਨ ਸਨ ਤੇ ਗੁਰੂ ਪਿਆਰਿਓ, ਜਿੱਥੇ ਲੰਗਰਾਂ ਦੀ ਸੇਵਾ ਕਰਦੇ ਸਨ, ਉੱਥੇ ਬਹੁਤ ਸੋਹਣੇ ਤੇ ਬਹੁਤ ਵੱਡੇ ਕਵੀ ਵੀ ਹੋਏ ਨੇ। ਆਪ ਜੀ ਨੇ ਬਹੁਤ ਸਾਰਾ ਲਿਟਰੇਚਰ ਵੀ ਲਿਖਿਆ ਹੈ। ਸੋ ਭਾਈ ਨੰਦ ਲਾਲ ਜੀ ਨੇ ਜ਼ਿੰਦਗੀਨਾਮਾ ਲਿਖਿਆ, ਜਿਹਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਸਤਿਕਾਰ ਦਿੰਦੇ ਸਨ। ਤੋਸ਼ੀਖਾਨਾ ਲਿਖਿਆ, ਜੰਗਨਾਮਾ ਲਿਖਿਆ, ਦੀਵਾਨ ਗੋਆ ਲਿਖਿਆ, ਬਹੁਤ ਸਾਰੇ ਐਸੇ ਲਿਖੇ ਭਾਈ ਨੰਦ ਲਾਲ ਜੀ ਨੇ। ਸੋ ਗੁਰੂ ਪਿਆਰਿਓ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਗੁਰੂ ਦਾ ਇਹ ਸੇਵਕ ਬਣ ਗਿਆ, ਸਿੰਘ ਬਣ ਗਿਆ। ਜਦੋਂ ਜੰਗਾਂ ਜੁੱਧਾਂ ਦੀ ਵਾਰੀ ਆਈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮ ਕਰ ਦਿੱਤਾ ਸੀ, ਭਾਈ ਨੰਦ ਲਾਲ ਗੋਆ, ਤੁਸੀਂ ਜੰਗਾਂ ਦੇ ਵਿੱਚ ਨਹੀਂ ਜਾਣਾ, ਜੰਗਾਂ ਲੜਨ ਵਾਲੇ ਬਹੁਤ ਨੇ ਸਾਡੇ ਕੋਲ, ਤੁਸੀਂ ਬਸ ਆਪਣੀ ਕਲਮ ਚਲਾਉਣੀ ਹੈ। ਤੇ ਗੁਰੂ ਪਿਆਰਿਓ, ਫਿਰ ਗੁਰੂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਖੁਦ ਵਿਦਾ ਕੀਤਾ ਸੀ। ਕਈ ਇਤਿਹਾਸਕਾਰ ਕਹਿੰਦੇ ਦਿੱਲੀ ਰਹੇ ਨੇ, ਕਈ ਕਹਿੰਦੇ ਨਹੀਂ ਆਗਰੇ ਰਹੇ ਨੇ, ਕਈ ਕਹਿੰਦੇ ਮੁਲਤਾਨ ਰਹੇ ਨੇ। ਕੋਈ ਪਤਾ ਨਹੀਂ ਭਾਈ ਨੰਦ ਲਾਲ ਗੋਆ ਦਾ ਜਿਹੜਾ ਸਮਾਂ ਉਹ ਕਿੱਥੇ ਬੀਤਿਆ, ਪਰ ਅਖੀਰ ਦੇ ਵਿੱਚ ਅੰਤ 1712 ਵਿੱਚ ਮੁਲਤਾਨ ਦੀ ਧਰਤੀ ਤੇ, 1713 ਦੇ ਵਿੱਚ, ਮਾਫ ਕਰਨਾ, ਅਕਾਲ ਚਲਾਣਾ ਕਰ ਗਏ ਸਨ। ਭਾਈ ਨੰਦ ਲਾਲ ਗੋਆ ਜੀ 1713 ਈਸਵੀ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ। ਫਾਰਸੀ ਦੇ, ਅਰਬੀ ਦੇ, ਬ੍ਰਿਜ ਭਾਸ਼ਾ ਦੇ, ਸੰਸਕ੍ਰਿਤ ਦੇ ਬਹੁਤ ਵੱਡੇ ਵਿਦਵਾਨ ਸਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ, ਸਿੱਖ ਕੌਮ ਦੇ ਅਣਮੁੱਲੇ ਮੋਤੀ ਸਨ। ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਕਿਰਪਾ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰੋ। ਇੰਨੀ ਸੇਵਾ ਜਰੂਰ ਲੁੱਟੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।